ਬਿਜਲੀ ਪਾਣੀ ਨਾ ਮਿਲਣ ਦੇ ਕਾਰਨ ਛਾਉਣੀ ਮੁਹੱਲੇ ਦੇ ਲੋਕਾਂ ਨੇ ਬਿਜਲੀ ਦਫ਼ਤਰ ਦੇ ਬਾਹਰ ਰੋਸ ਧਰਨਾ ਦਿੱਤਾ ਹੈ। ਦੱਸਦੇ ਕਿ ਹਲਕਾ ਵਿਧਾਇਕ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਪੱਤਰਕਾਰ ਨਾਲ ਗੱਲਬਾਤ ਕਰਦਾ ਇਲਾਕਾ ਨਿਵਾਸੀਆਂ ਨੇ ਕਿਹਾ ਹੈ ਕਿ ਬਿਜਲੀ ਪਾਣੀ ਨਾ ਮਿਲਣ ਦੇ ਕਾਰਨ ਇਲਾਕੇ ਦੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਵੱਲ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਉੱਥੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਉਹਨਾਂ ਕਿਹਾ ਕਿ ਜੇਕਰ ਆਉਣ ਵਾਲੇ ਸਮੇਂ 'ਚ ਲਾਈਟ ਨਹੀਂ ਆਈ ਤਾਂ ਸੰਘਰਸ਼ ਹੋਰ ਤਿੱਖਾ ਹੋਵੇਗਾ। Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।
ਜਿਹੜੀ ਸਿਆਸਤ ਕਰਾਉਣ ਵਾਲੇ ਸਾਡੇ ਐਮਐਲਏ ਸਾਹਿਬ ਨੇ, ਕੀ ਉਹ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਜਦੋਂ ਵੋਟਾਂ ਲੈਣ ਆਉਂਦੇ ਆ ਕਿ ਅਸੀਂ ਆਪਣੇ ਮਹੱਲੇ ਵਿੱਚ ਸਮਝਣਾ? ਉਹ ਤਾਂ ਉਹ ਕਿੱਦਾਂ ਕਹਿੰਦੇ ਛਾਉਣੀ ਮਹੱਲੇ ਦਾ ਮੈਂ ਜੰਮਪਲ ਆ। ਉਹਨਾਂ ਨੇ ਗੇੜਾ ਮਾਰਨਾ ਕਿ ਉਲਟੀ ਸਿਆਸਤ ਕਰ ਲਈ, ਉਹਨਾਂ ਨੇ ਇੱਕ ਇੱਕ ਮਿੰਟ ਦੀ ਖਬਰ ਹੈਗੀ ਆ, ਕਿਉਂਕਿ ਜਿਹੜੇ ਐਸਡੀਓ ਸ਼ਿਵ ਕੁਮਾਰ ਆ ਉਹ ਹਮੇਸ਼ਾ ਉਹਨਾਂ ਦੇ ਕਹਿਣ ਤੇ ਹੀ ਚੱਲਦੇ ਆ। ਤੇ ਕੀ ਉਹ ਐਸਡੀਓ ਸਾਹਿਬ ਨੂੰ ਕਹਿ ਨਹੀਂ ਸਕਦੇ ਸੀ ਵੀ ਕੋਈ ਗੱਲ ਨਹੀਂ, ਜੇ ਉਧਰ ਟ੍ਰੈਜਡੀ ਹੋਈ ਆ, ਹਮਦਰਦੀ ਕਰਕੇ ਕਿ ਐਸਡੀਓ ਸ਼ਿਵ ਕੁਮਾਰ ਜੀ ਤੁਸੀਂ ਆ ਮੇਰਾ ਹਲਕਾ ਵੀ ਦੇਖ ਲਓ। ਸਾਨੂੰ ਬਲੀ ਬਣਾ ਬੱਕਰਾ ਬਣਾਤਾ ਇਹਨਾਂ ਨੇ, ਬਲੀ ਦਾ ਬੱਕਰਾ ਬਣਾ ਕੇ ਭੇਟ ਚੜਾ ਦਿੱਤਾ ਸਾਰੇ ਮਹੱਲੇ ਨੂੰ, ਛਾਉਣੀ ਮਹੱਲੇ ਨੂੰ, ਵੀ ਕੋਈ ਗੱਲ ਨਹੀਂ, ਉਹਨਾਂ ਦੇ ਘਰੇ ਤਾਂ ਲਾਈਟ ਆ ਰਹੀ ਆ, ਸਾਡੇ ਘਰੇ ਲਾਈਟ ਨਹੀਂ ਆ ਰਹੀ ਨਾ। ਬੱਗੇ ਸਾਹਿਬ ਦੇ ਤਾਂ ਉਹਨਾਂ ਦੇ ਘਰ ਲਾਈਟ ਆ ਰਹੀ ਹੈਗੀ ਆ। ਔਰ ਮੈਂ ਕਿਰਪਾ ਕਰਕੇ ਕਹਿਣਾ ਬੱਗਾ ਸਾਹਿਬ, ਸਿਆਸਤ ਦਾ ਅਖਾੜਾ ਛੱਡ ਦਿਓ, ਸਾਨੂੰ ਸਹੂਲਤਾਂ ਦਿਓ ਜਿਹੜੀਆਂ ਦੇਣ ਵਾਲੀਆਂ ਹੈਗੀਆਂ ਨੇ। ਇਸ ਕਰਕੇ ਕਿਰਪਾ ਕਰਕੇ ਬੇਨਤੀ ਆ, ਸਾਰੇ ਮਹੱਲੇ ਵਾਲਿਆਂ ਦੇ ਨਾਲ ਖੜੇ ਹੋਵੋ। ਹੁਣ ਤੁਸੀਂ ਖੜੇ ਨਹੀਂ ਹੋਏ, ਜਦੋਂ ਵੋਟਾਂ ਲੈਣ ਜਾਂਦੀਆਂ ਉਦੋਂ ਤੁਹਾਡਾ ਸਾਰਾ ਪਰਿਵਾਰ ਆ ਜਾਂਦਾ ਔਰ ਇਹੀ ਕਹਿੰਦਾ ਕਿ ਛਾਉਣੀ ਮਹੱਲਾ ਮੇਰਾ ਪਰਿਵਾਰ ਆ, ਮੈਂ ਉੱਥੇ ਦਾ ਜੰਮਪਲ ਹੈਗਾ। ਮਿਹਰਬਾਨੀ ਕਰੋ, ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਬੱਗਾ ਸਾਹਿਬ, ਘੱਟੋ ਘੱਟ ਇੰਨੀ ਕੁ ਰੱਖ ਲਓ ਕਿ ਤੁਸੀਂ ਮਹੱਲੇ 'ਚ ਵੜਨ ਜੋਗੇ ਰਹਿ ਜਾਓ। ਕਿਹੜੇ ਮੂੰਹ ਨਾਲ ਉੱਥੇ ਬਾਅਦ 'ਚੋਂ ਛਾਉਣੀ ਮਹੱਲੇ ਵੜੋਗੇ? ਪੂਰਾ ਹਲਕਾ ਬੰਦ ਆ, ਸਲੇਮ ਟਾਬਰੀ ਬੰਦ, ਬਹਾਦਰ ਕੇ ਰੋਡ ਬੰਦ, ਘੱਟੋ ਘੱਟ ਸਿਵਲ ਲਾਈਨ ਬੰਦ, ਸ਼ਿਵਪੁਰੀ ਬੰਦ, ਪੱਟੀਆਂ, ਬਹਾਦਰ ਕੇ ਰੋਡ, ਸਾਰਾ ਹਿੱਸਾ ਬੰਦ ਹੋਣ ਕਰਕੇ ਕਿਹੜੇ ਕਿਹੜੇ ਏਰੀਆ 'ਚ ਫਿਰ ਐਮਐਲਏ ਸਾਹਿਬ ਕਿਹੜੇ ਮੂੰਹ 'ਚ ਵੜਨਗੇ?
ਪ੍ਰੀਤਮ ਨਗਰ,
ਔਰ ਕਿਰਪਾ ਕਰਕੇ ਸਾਡੇ ਤੇ ਰਹਿਮ ਕਰੋ, ਆਪਣੀ ਸਿਆਸਤ ਛੱਡੋ, ਸਾਨੂੰ ਬਿਜਲੀ ਦੇਵੋ।
ਹਾਂਜੀ, ਮੇਰਾ ਨਾਮ ਪ੍ਰਭਜੋਤ ਹੈ। ਤੇ ਭਾਈ ਅਸੀਂ ਪਾਣੀ 2-3 ਦਿਨ ਹੋ ਗਏ, ਲਾਈਟ 4 ਦਿਨ ਹੋ ਗਏ ਸਾਡੀ ਲਾਈਟ ਨਹੀਂ। ਅਸੀਂ ਵਾਸ਼ਰੂਮ ਤੱਕ ਵੀ ਸਾਡੇ ਜੋਗਾ ਪਾਣੀ ਨਹੀਂ ਗਿਆ। ਸਾਡੀਆਂ ਜਵਾਨ ਧੀਆਂ, ਅਸੀਂ ਉਹਨਾਂ ਨੂੰ ਕਿੱਥੇ ਭੇਜੀਏ, ਕਿੱਥੇ ਨਾ ਭੇਜੀਏ? ਅਸੀਂ ਇਹ ਕਹਿੰਦੇ ਸਾਡੇ ਘਰ ਲਾਈਟ ਆਉਣੀ ਚਾਹੀਦੀ ਸੀ। ਅਸੀਂ ਬੜੇ ਪਰੇਸ਼ਾਨ ਹਾਂ। ਅਸੀਂ ਦੋ ਤਿੰਨ ਵਾਰੀ ਇੱਥੇ ਆਏ ਆ, ਸਾਨੂੰ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਕਹਿੰਦੇ ਕੋਈ ਨਹੀਂ, ਆ ਜਾਂਗੇ, ਆ ਜਾਂਗੇ। ਕੋਈ ਨਹੀਂ ਆਇਆ, ਕੋਈ ਨਹੀਂ। ਅੱਕ ਕੇ ਸਾਨੂੰ ਧਰਨਾ ਲਾਣਾ ਪਿਆ। ਅਸੀਂ ਬੜੀ ਮਜਬੂਰੀ ਨਾਲ ਇੱਥੇ ਆਏ ਆ ਤੇ ਅਸੀਂ ਜਿੰਨ ਤੱਕ ਲਾਈਟ ਨਹੀਂ ਸਹੀ ਹੋਈ, ਅਸੀਂ ਇੱਥੇ ਬੈਠੇ ਹੋਏ ਹਾਂ।